ਦੋਸਤੋ, ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਭਈਏ ਨਾ ਪੰਜਾਬ ਦੇ ਵਿੱਚ ਹੁਣ ਦੇ ਨਹੀਂ ਆਉਂਦੇ ਹੈਗੇ, ਬਹੁਤ ਲੰਮੇ ਸਮੇਂ ਦੇ ਆਉਂਦੇ ਆ, ਪਰ ਜਿਹੜੇ ਪਹਿਲੇ ਭਈਏ ਆਉਂਦੇ ਸੀ ਨਾ, ਉਹਨਾਂ ਦੇ ਵਿੱਚ ਫਰਕ ਹੁੰਦਾ ਸੀ ਹੁਣ ਵਾਲਿਆਂ ਨਾਲ। ਪਹਿਲੇ ਭਈਏ ਆਉਂਦੇ ਜਦੋਂ ਕਿਸੇ ਜ਼ਿਮੀਂਦਾਰ ਦੇ ਨਾਲ ਲੱਗੇ ਹੁੰਦੇ ਸੀ ਨਾ, ਕੰਮ ਕਰਦੇ ਹੁੰਦੇ, ਮੱਝਾਂ ਨੂੰ ਪੱਠੇ ਪੁੱਠੇ ਪਾਉਣੇ, ਉਹ ਜਿਹੜਾ ਭਈਆ ਰੱਖਿਆ ਹੁੰਦਾ, ਉਹ ਸਾਰੇ ਪਿੰਡ ਨੂੰ ਪਤਾ ਹੁੰਦਾ ਸੀ ਉਹ ਫਲਾਨਿਆਂ ਦਾ ਭਈਆ ਹੈਗਾ, ਉਹਨਾਂ ਨੇ ਰੱਖਿਆ ਹੈਗਾ, ਉਹਨਾਂ ਦੇ ਘਰ ਰਹਿੰਦਾ ਹੈਗਾ, ਉਹਦੀ ਪਹਿਚਾਣ ਹੁੰਦੀ, ਸਾਰੇ ਪਿੰਡ ਨੂੰ ਪਤਾ ਹੁੰਦਾ ਸੀ। ਦੂਸਰੇ ਭਈਏ ਆਉਂਦੇ ਸੀ ਬਿਹਾਰ ਵਾਲੇ, ਜਿਹੜੇ ਆਪਣੇ ਮੋਟਰਾਂ ਤੇ ਬੈਠੇ ਹੁੰਦੇ ਸੀ, ਉਹ ਗੰਨਾ ਵੱਢਣ ਆ ਗਏ ਜਾਂ ਝੋਨਾ ਬੀਜਣ ਆ ਗਏ ਨਾ ਕਣਕ ਵੱਢਣ ਆ ਗਏ, ਉਹ ਆਉਂਦੇ ਹੁੰਦੇ ਸੀਜ਼ਨ ਦੇ ਸੀਜ਼ਨ ਆਉਂਦੇ ਹੁੰਦੇ ਪੰਜਾਬ ਦੇ ਵਿੱਚ, ਉਹ ਪੱਕੇ ਨਹੀਂ ਰਹਿੰਦੇ ਸੀਗੇ। ਜਿੰਨਾ ਟਾਈਮ ਦਾ ਸੀਜ਼ਨ ਹੈ ਉਨਾ ਟਾਈਮ ਉਹ ਨਹੀਂ ਰਹਿਣਾ ਹੈਗਾ। ਮੋਟਰਾਂ ਤੇ ਉਹ ਰਹਿੰਦੇ ਹੁੰਦੇ ਸੀਗੇ ਤੇ ਉੱਥੋਂ ਹੀ ਉਹਨਾਂ ਨੇ ਜਿਹੜਾ ਹੈਗਾ ਸੀਜ਼ਨ ਲਾ ਕੇ ਵਾਪਸ ਚਲ ਜਾਂਦੇ ਹੁੰਦੇ, ਉਹ ਹੁੰਦੇ ਸੀ। ਹੁਣ ਬਿਹਾਰ ਵਾਲੇ ਭਈਏ ਜਿਹੜੇ ਹੈਗੇ ਇੰਨੇ ਖਤਰਨਾਕ ਨਹੀਂ ਹੈਗੇ। ਹੁਣ ਜਿਹੜੇ ਆਏ ਆ ਨਾ ਭਈਏ ਆ, ਜਿਹੜੇ ਰੇਪ ਕਰਨ ਡੇ ਹੈਗੇ, ਆਪਣੀਆਂ ਧੀਆਂ ਭੈਣਾਂ ਨੂੰ ਛੇੜਨ ਡੇ ਹੈਗੇ, ਆਪਣੇ ਬੱਚਿਆਂ ਜਿਹੜੇ ਕਿਡਨੈਪ ਕਰਨ ਡੇ ਹੈਗੇ ਨਾ, ਇਹ ਭਈਏ ਜਿਹੜੇ ਹੈਗੇ ਯੂਪੀ ਵਾਲੇ ਆ, ਇਹ ਭਈਏ ਖਤਰਨਾਕ ਆ। ਤੁਹਾਨੂੰ ਪਤਾ ਯੂਪੀ ਦੇ ਵਿੱਚ ਕਿੰਨਾ ਕ੍ਰਾਈਮ ਹੈਗਾ, ਕਿੰਨਾ ਇਹ ਚੀਜ਼ ਨੂੰ ਮੰਨੇ ਆ। ਤੇ ਯੂਪੀ ਵਾਲੇ ਭਈਏ ਆ ਜਿਹੜੇ ਸਾਡੇ ਆਣ ਕੇ ਇੱਥੇ ਪੰਜਾਬ ਦੇ ਵਿੱਚ ਨਹੀਂ ਗੰਦ ਪਾਇਆ, ਬਿਹਾਰੀ ਬੰਦੇ ਨਹੀਂ ਹੈਗੇ ਆ। ਜਿਹੜੇ ਯੂਪੀ ਵਾਲੇ ਹੈਗੇ ਉਹ ਸੜਕਾਂ ਦੇ ਉੱਤੇ ਬੈਠੇ ਹੈਗੇ ਆ, ਝੁੱਗੀਆਂ ਬਣਾਈਆਂ ਹੈਗੇ, ਝੁੱਗੀਆਂ ਦੇ ਵਿੱਚ ਰਹਿੰਦੇ ਹੈਗੇ ਆ, ਨਾ ਕੋਈ ਕਿਰਾਇਆ ਦੇਣਾ ਕਿਸੇ ਨੂੰ, ਲਾਗਿਓਂ ਦੀ ਖੰਭੇ ਲੰਘਦੇ ਹੈਗੇ ਆ, ਤਾਰ ਘੁੰਡੀਆਂ ਸਿੱਧੀਆਂ ਲਾਉਂਦੇ ਤਾਰ ਦੇ ਖੰਭੇ ਦੇ ਨਾਲ, ਬਿਜਲੀ ਫ੍ਰੀ ਦੀ, ਘਰਾਂ ਦੇ ਵਿੱਚ ਟੀਵੀ ਚੱਲਣ ਡੇ, ਫਰਿੱਜਾਂ ਲੱਗੀਆਂ ਹੈਗੀਆਂ, ਮੁਰਗੇ ਝੁੱਗੀਆਂ ਦੇ ਵਿੱਚ ਬਣ ਡੇ ਹੈਗੇ। ਹੁਣ ਉਹ ਬਣ ਕਾਹਤੋਂ ਡੇ ਹੈਗੇ, ਕਾਹਤੋਂ ਨਹੀਂ ਸਰਕਾਰ ਉਹਨਾਂ ਦੀਆਂ ਝੁੱਗੀਆਂ ਚੁਕਾਉਂਦੀ ਹੈਗੀ ਆ? ਇਹ ਸਰਕਾਰੀ ਜਗ੍ਹਾ ਦੇ ਉੱਤੇ ਬੈਠੇ ਹੈਗੇ ਆ। ਸਰਕਾਰ ਨੇ ਕੀ ਕੀਤਾ, ਉਹਨਾਂ ਦੇ ਆਧਾਰ ਕਾਰਡ ਬਣਾਏ ਹੈਗੇ, ਉਹਨਾਂ ਦੀਆਂ ਵੋਟਾਂ ਬਣਾਈਆਂ ਹੈਗੀਆਂ, ਉਹਨਾਂ ਨੇ ਰਾਸ਼ਨ ਕਾਰਡ ਪੰਜਾਬ ਦੇ ਬਣਾਏ ਹੈਗੇ ਆ, ਪੱਕੇ ਪੰਜਾਬ ਦੇ ਵਾਸੀ ਕਰ ਦਿੱਤਾ ਸਾਡੀਆਂ ਸਰਕਾਰਾਂ ਨੇ। ਸਰਕਾਰਾਂ ਕੀ ਉਹਨਾਂ ਦੇ ਬਦਲੇ ਦੇ ਵਿੱਚ ਲੈਂਦੀਆਂ ਹੈਗੀਆਂ? ਸਰਕਾਰਾਂ ਲੈਂਦੀਆਂ ਉਹਨਾਂ ਤੋਂ ਵੋਟ, ਤੇ ਸਰਕਾਰਾਂ ਨੇ ਕੀ, ਸਰਕਾਰ ਕੀ ਉਹਨਾਂ ਨੂੰ ਕੀ ਦਿੰਦੀ ਮੁੜ ਕੇ? ਸਰਕਾਰ ਦਿੰਦੀ ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ, ਸਰਕਾਰੀ ਜਗ੍ਹਾ। ਜਿੱਦੀਆਂ ਵੀ ਸਰਕਾਰੀ ਜਗ੍ਹਾ ਹੈਗੀਆਂ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ, ਮੰਡੀਆਂ ਦੇਖ ਲਓ ਤੁਸੀਂ, ਸੜਕਾਂ ਦੇ ਉੱਤੇ ਦੇਖ ਲਓ, ਉਹ ਸਾਰੇ ਹਰੇਕ ਪਾਸੇ ਭਈਏ ਬੈਠੇ ਆ। ਉਹ ਕਾਹਤੋਂ ਬੈਠੇ ਹੈਗੇ ਆ? ਉਹ ਸਰਕਾਰਾਂ ਦੀ ਸ਼ਹਿ ਦੇ ਉੱਤੇ ਬੈਠੇ ਹੈਗੇ, ਸਰਕਾਰ ਉਹਨਾਂ ਤੋਂ ਵੋਟਾਂ ਲੈਂਦੀ ਆ, ਬਦਲੇ ਦੇ ਵਿੱਚ ਸਰਕਾਰ ਹਰੇਕ ਸਰਕਾਰ ਜਿਹੜੀ ਉਹਨਾਂ ਨੂੰ ਜਗ੍ਹਾ ਦਿੰਦੀ ਰਹਿਣ ਵਾਸਤੇ। ਇਹ ਜਿਹੜੇ ਯੂਪੀ ਵਾਲੇ ਹੈਗੇ ਬਹੁਤ ਖਤਰਨਾਕ ਭਈਏ ਹੈਗੇ। ਜਿਹੜੇ ਬਿਹਾਰ ਵਾਲੇ ਆ ਨਾ, ਇਹਨਾਂ ਦੇ ਜੇ ਪਿੰਡਾਂ ਦੇ ਵਿੱਚ ਰਹਿੰਦੇ ਵੀ ਹੈਗੇ, ਇਹਨਾਂ ਦੇ ਐਡਰੈਸ ਵੀ ਹੈਗੇ ਲੋਕਾਂ ਤੋਂ। ਪੁਰਾਣੇ ਸਮੇਂ ਦੇ ਵਿੱਚ ਭਈਏ ਨੂੰ ਜਿਹੜਾ ਸੀਗਾ ਪਿੱਛੋਂ ਪੰਜਾਬ ਚੋਂ ਬੰਦੇ ਆਪ ਜਾ ਕੇ ਲੈ ਕੇ ਆਉਂਦੇ ਰਹੇ ਬਿਹਾਰ ਦੇ ਵਿੱਚ ਕੰਮ ਵਾਸਤੇ। ਬਿਹਾਰ ਵਾਲੇ ਬੰਦੇ ਨਹੀਂ ਖਤਰਨਾਕ ਹੈਗਾ, ਇਹ ਯੂਪੀ ਵਾਲੇ ਹੈਗੇ ਆ। ਹੁਣ ਅੱਜ ਇੱਕ ਤੁਹਾਨੂੰ ਗੱਲ ਸੁਣਾਉਂਦੇ ਆ ਕਿ ਬੰਦਾ ਇੱਕ ਕੁੜੀ ਸੀਗੀ, ਕੁੜੀ ਦੇ ਘਰ ਦੇ ਗੁਆਂਢ ਦੇ ਵਿੱਚ ਇੱਕ ਭਈਏ ਰਹਿੰਦੇ, ਚਾਲੀ ਪੰਜਾਹ ਭਈਏ ਘਰ ਦੇ ਵਿੱਚ ਰਹਿੰਦੇ ਸੀਗੇ। ਹੁਣ ਕੁੜੀ ਦਾ ਸੀਗਾ ਪੇਪਰ ਤੇ ਉਹ ਭਈਆਂ ਨੇ ਲਾਇਆ ਸੀਗਾ ਡੈਕ, ਤੇ ਉਹ ਭਈਆਂ ਨੂੰ ਕਹਿਣ ਚੱਲ ਗਏ ਵੀ ਡੈਕ ਥੋੜਾ ਜਿਹਾ ਹੌਲੀ ਕਰ ਲਓ, ਤੇ ਭਈਏ ਜਿੰਨੇ ਚਾਲੀ ਪੰਜਾਹ ਸੀਗੇ ਉਹ ਸਾਰੇ ਕੁੜੀ ਦੇ ਗਲ ਪੈ ਗਏ, ਕੁੱਟਣ ਪੈ ਗਏ ਕੁੜੀ ਨੂੰ। ਤੇ ਕੁੜੀ ਦਾ ਪੇਪਰ ਸੀਗਾ, ਉਹ ਤਾਂ ਕਹਿਣ ਚੱਲ ਗਏ ਮੈਨੂੰ ਪੜ੍ਹਨ ਵਿੱਚ ਪ੍ਰੋਬਲਮ ਆਉਂਦੀ, ਪਰ ਭਈਆਂ ਨੇ ਜਿਹੜਾ ਹੈਗਾ ਗਦਰ ਮਚਾਇਆ ਪਿਆ। ਹੁਣ ਆਹ ਚਾਰ ਸਾਲ ਦੇ ਬੱਚੇ ਨਾਲ ਤੁਸੀਂ ਦੇਖਿਆ ਹੀ ਆ ਹੁਸ਼ਿਆਰਪੁਰ ਦੇ ਵਿੱਚ ਕਿੰਨਾ ਮਾੜਾ ਕਦਮ ਕੀਤਾ ਹੈਗਾ, ਰੇਪ ਕੀਤਾ ਬੱਚੇ ਦੇ ਨਾਲ, ਮਾਰ ਕੇ ਸਿੱਟ ਦਿੱਤਾ ਹੈਗਾ। ਬਹੁਤ ਮਾੜੀ ਗੱਲ ਹੈਗੀ ਹੈ, ਇਹਨਾਂ ਭਈਆਂ ਦਾ ਕੁਛ ਨਾ ਕੁਛ ਕੀਤਾ ਜਾਵੇ। ਚਾਲੀ ਚਾਲੀ ਹਜ਼ਾਰ ਰੁਪਈਆ ਮਹੀਨੇ ਦਾ ਇਹ ਕਮਾਉਣ ਡਏ ਹੈਗੇ, ਦੋ ਢਾਈ ਢਾਈ ਤਿੰਨ ਤਿੰਨ ਹਜ਼ਾਰ ਰੁਪਈਆ ਦਿਹਾੜੀ ਦਾ ਇਹ ਕਮਾਉਂਦੇ ਹੈਗੇ ਆ। ਕੋਈ ਟੈਕਸ ਇਹਨਾਂ ਨੂੰ ਲਾਇਆ ਹੈਗਾ? ਜਿਹੜਾ ਬੰਦਾ ਤਿੰਨ ਹਜ਼ਾਰ ਰੁਪਈਆ ਦਿਹਾੜੀ ਦਾ ਕਮਾਉਣ ਡਿਆ, ਕੋਈ ਉਹਨਾਂ ਨੂੰ ਦੋ ਚਾਰ ਸੌ ਰੁਪਈਆ ਟੈਕਸ ਲਾਓ।